ਬਿਲਕੁਲ ਲਾਗੇ ਪੈਲੀ ਹੈ, ਸਾਢੇ ਕੁ ਚਾਰ ਕਿੱਲੇ ਜਿਹੜੀ ਇਹ ਅੱਜ ਤੁਸੀਂ ਗਰਾਊਂਡ ਵੇਖ ਰਹੇ ਹੋ, ਕਿੰਨੀ ਖੂਬਸੂਰਤ ਬਣੀ ਹੋਈ ਹੈ। ਔਰ ਇਹ ਜੋ ਸਾਢੇ ਚਾਰ ਕਿੱਲੇ ਪੈਲੀ ਹੈ, ਇਹ ਸਾਡੇ ਕਬੱਡੀ ਕੱਪ ਨੂੰ ਸਮਰਪਿਤ ਕੀਤੀ ਹੈ ਸਾਡੇ ਪ੍ਰਭਜੋਤ ਘੁੰਮਣ ਜੀ ਨੇ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਕ ਵਾਰ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ। ਇਹ ਸਾਡਾ ਵੀਰ, ਮਾਲਕ ਇਹਦੀ ਤੰਦਰੁਸਤੀ ਬਖਸ਼ੇ ਨੂੰ, ਇਹਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ। ਮੋਹਨਵੀਰ ਬੱਲ, ਬੱਲ ਪਰਿਵਾਰ ਔਰ ਪੂਰੀ ਪ੍ਰਬੰਧਕ ਕਮੇਟੀ ਰਿਣੀ ਹੈ। ਸਾਡੇ ਸਰਬਜੀਤ ਸਿੰਘ ਘੁੰਮਣ ਦੇ ਪੁੱਤਰ ਪ੍ਰਭਜੋਤ ਘੁੰਮਣ ਦਾ ਅਸੀਂ ਦਿਲੋਂ ਸਤਿਕਾਰ ਪਿਆਰ ਕਰਦੇ ਹਾਂ। ਔਰ ਇਹਨੇ ਇੱਕ ਹੋਰ ਵੀ ਗੱਲ ਕਹੀ ਹੈ ਮੋਹਨਵੀਰ ਭਾਜੀ, ਮੋਹਨਵੀਰ ਭਾਜੀ, ਪ੍ਰਭਜੋਤ ਨੇ ਇੱਕ ਹੋਰ ਗੱਲ ਵੀ ਕਹੀ ਹੈ ਵੀ ਦੇਖੋ, ਆਪਾਂ ਪੈਲੀ ਦੇ ਸਕਦੇ ਆ, ਜੇ ਕਿਸੇ ਪਲੇਅਰ ਨੂੰ ਲੋੜ ਹੈ ਆਪਾਂ ਉਹਨੂੰ ਪੈਸੇ ਦੇ ਸਕਦੇ ਆ, ਹੈਲਪ ਕਰ ਸਕਦੇ ਆ, ਪਰ ਇਹ ਨਾ ਹੋਵੇ ਵੀ ਸਾਲ ਤੋਂ ਬਾਅਦ ਮੋਹਨ ਵੀਰ ਆਵੇ, ਵੀ ਸਾਲ ਤੋਂ ਬਾਅਦ ਮੋਹਨ ਵੀਰ ਆਵੇ ਤੇ ਇੱਥੇ ਕੱਪ ਕਰਵਾਵੇ। ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ, ਇਹ ਗਰਾਊਂਡ ਤੁਹਾਡੇ ਵਾਸਤੇ ਖੁੱਲੀ ਹੈ ਹਰ ਰੋਜ਼। ਸਾਰੇ ਪਲੇਅਰ, ਸਾਰੇ ਬੱਚੇ ਇੱਥੇ ਜ਼ਰੂਰ ਪਹੁੰਚਿਆ ਕਰੋ, ਮਿਹਨਤ ਕਰਿਆ ਕਰੋ, ਨਹੀਂ ਤੇ ਫਿਰ ਇੱਥੇ ਕਣਕ ਉੱਗ ਸਕਦੀ ਹੈ ਦੁਬਾਰਾ। ਜੋਤੀ ਜੀ, ਠੀਕ ਹੈ ਨਾ? ਇਹ ਨਾ ਹੋਵੇ ਵੀ ਇਹ ਬੱਲ ਭਾਜੀ ਆਉਣ ਤੇ ਮੇਲਾ ਕਰਾਉਣ ਤੇ ਗਰਾਊਂਡ ਫੇਰ ਰਹੇ। ਸੋ ਇਹ ਬੇਨਤੀ ਹੈ ਇਲਾਕਾ ਨਿਵਾਸੀਆਂ ਨੂੰ, ਸਾਰੇ ਪਲੇਅਰਾਂ ਨੂੰ, ਪਿੰਡ ਵਾਸੀਆਂ ਨੂੰ ਵੀ ਸਾਡਾ ਸਹਿਯੋਗ ਕਰੋ, ਰੋਜ਼ ਰੌਣਕ ਲੱਗਣੀ ਚਾਹੀਦੀ ਹੈ। ਇੱਕ ਸਨਮਾਨ ਸਾਰੀ ਟੂਰਨਾਮੈਂਟ ਕਮੇਟੀ ਵੱਲੋਂ, ਬੱਲ ਇਨਕਾਰਪੋਰੇਸ਼ਨ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਭਜੋਤ ਸਿੰਘ ਜੋਤੀ ਘੁੰਮਣ ਦਾ ਇੱਕ ਸ਼ਾਨਦਾਰ ਖੂਬਸੂਰਤ ਮੋਮੈਂਟੋ ਦੇ ਨਾਲ ਇਹ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ ਸਾਰੇ ਵੀਰ। ਇਹ ਸਾਡਾ ਭਰਾ ਪ੍ਰਭਜੋਤ ਜੋਤੀ ਘੁੰਮਣ ਸਾਡੇ ਇਸ ਕਬੱਡੀ ਕੱਪ ਦਾ ਮੇਨ ਪ੍ਰਬੰਧਕ ਵੀ ਹੈ ਔਰ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ। ਔਰ ਅੱਜ ਇਹਨਾਂ ਵੱਲੋਂ ਜੋ ਸਮਰਪਿਤ ਕੀਤੀ ਹੋਈ ਇਹ ਜ਼ਮੀਨ, ਇਹਦੇ ਵਿੱਚ ਅੱਜ ਰੌਣਕਾਂ ਲੱਗੀਆਂ ਨੇ। ਮੈਂ ਸਾਰੀ ਟੂਰਨਾਮੈਂਟ ਕਮੇਟੀ ਵੱਲੋਂ, ਸਾਰੇ ਸਾਥੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਰੇ ਘੁੰਮਣ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਬਹੁਤ ਵੱਡਾ ਇਹ ਮਾਨ ਸਨਮਾਨ ਸਾਡੀ ਕਬੱਡੀ ਨੂੰ, ਮਾਂ ਖੇਡ ਕਬੱਡੀ ਨੂੰ ਬਖਸ਼ਿਆ ਗਿਆ ਹੈ। ਜੋਤੀ ਘੁੰਮਣ ਜੀ ਦਾ ਬਹੁਤ ਬਹੁਤ ਧੰਨਵਾਦ। ਇਹ ਸ਼ੇਰ ਵੀ ਹੈ, ਘੋੜਾ ਵੀ ਹੈ। ਮਨਦੀਪ ਚੌਕਾ ਦੇ ਅਰਮਾਨ ਡੱਫਰ ਜੀ ਆਜੋ ਗਰਾਊਂਡ ਦੇ ਵਿੱਚ, ਇੱਕ ਫੋਟੋ। ਜੋਤੀ ਬਾਈ ਨਾਲ ਆਜੋ। ਉਧਰ ਜੱਸਾ ਗੋਲਡੀ ਭਾਜੀ, ਜਿੰਦਰ ਘੋਤੜਾ ਜੀ, ਸਾਡੇ ਓਂਕਾਰ ਸੇਖੋਂ ਜੀ, ਗੋਲਡੀ ਭਾਜੀ ਦਾ ਕਿਰਪਾਲ ਸਿੰਘ ਜੀ ਔਰਖ ਸਾਹਿਬ, ਦਿਲਬਾਗ ਸਿੰਘ ਜੀ ਬਾਜਵਾ ਸਾਹਿਬ, ਫੌਜੀ ਭੁਲੱਥ ਜੀ, ਚਮਕੌਰ ਸੇਖੋਪੁਰ ਸੇਖੋਪੁਰੀਆ ਚਮਕੌਰ ਬਾਜਵਾ ਸਾਹਿਬ ਮੈਂ ਵੇਖ ਰਿਹਾ ਤੇ ਮੀਤ ਭਾਜੀ ਨਾਲ ਸੋਨੂ ਇਟਲੀ ਸਾਡਾ ਭਰਾ ਤੇ ਸੰਧੂਆਂ ਦੀ ਤੇ ਗੱਲ ਹੀ ਵੱਖਰੀ ਹੈ। ਸੋ ਸਾਡੇ ਹਰਜੀਤ ਸੰਧੂ ਜੀ ਦਾ, ਸਨੀ ਗੁਰਾਇਆ ਜੀ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸਤਿਕਾਰਯੋਗ ਵੀਰਾਂ ਦਾ ਵੱਡਾ ਰੋਲ ਹੈ ਇਹ Kabaddi ਕੱਪ ਕਰਵਾਉਣ ਦੇ ਲਈ। ਪਰ ਮੋਹਨ ਵੀਰ ਕਹਿੰਦਾ ਵੀ ਜੋ ਜੋਤੀ ਘੁੰਮਣ ਕਰ ਗਿਆ, ਉਹ ਟਾਵੇਂ ਟਾਵੇਂ ਕਰਦੇ ਐ, ਉਹ ਟਾਵੇਂ ਟਾਵੇਂ ਕਰਦੇ ਐ। ਸੋ ਜੋਤੀ ਘੁੰਮਣ ਜੀ, ਤੁਹਾਡਾ, ਤੁਹਾਡੇ ਬੇਟੇ ਫਤਿਹ ਸਿੰਘ ਘੁੰਮਣ ਦਾ, ਸਾਹਿਬ ਸਿੰਘ ਘੁੰਮਣ ਦਾ ਤੇ ਸਾਡੇ ਭੈਣ ਜੀ ਮਨਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਮਾਂ ਖੇਡ Kabaddi ਦੇ ਲਈ ਬਹੁਤ ਸਾਨੂੰ ਮਾਣ ਬਖਸ਼ਿਆ। ਇੱਕ ਵਾਰ ਫੇਰ ਤਾੜੀਆਂ ਮਾਰ ਦਈਏ ਜ਼ੋਰ ਦੇ ਨਾਲ। ਸੋ ਆਪਾਂ ਹੁਣ ਮੈਚ ਦੇ ਨਾਲ ਜੁੜੀਏ। ਆਜੋ ਜੀ, ਖੇਡ ਬੁਲਾਰੇ ਵੀ ਗਰਾਊਂਡ ਦੇ ਵਿੱਚ ਤੇ ਗਰਾਊਂਡ ਆਪਾਂ।